ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਜੈ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਵੀਰ ਬਜਰੰਗੇ! ਹਰ ਹਰ ਮਹਾਦੇਵ! ਸਾਡਾ ਬਰਨਾਲਾ। ਜੈ ਮਾਤਾ ਦੀ, ਰਾਧੇ ਰਾਧੇ। ਤੇ ਮੈਂ ਅੱਜ ਬਹੁਤ ਖੁਸ਼ ਹਾਂ ਕਿ ਮੈਂ ਤੁਹਾਡੇ ਏਰੀਏ ਬਰਨਾਲੇ ਦੇ ਵਿੱਚ ਪਹੁੰਚੀ ਹਾਂ। ਇੱਕ ਬਹੁਤ ਹੀ ਹੋਣਹਾਰ ਬਿੰਦੀਆ ਸਿੰਗਲਾ, ਜਿਨ੍ਹਾਂ ਨੂੰ ਕਿ ਅੱਜ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼ਿਵ ਸੈਨਾ ਹਿੰਦ ਦੀ ਲਾ ਕੇ ਜਾ ਰਹੀ ਹਾਂ। ਤਾੜੀ ਵਜਾ ਦਿਓ। ਕਿਉਂਕਿ ਦੇਖੋ, ਕੰਮ ਕਰਨਗੇ ਤਾਂ ਬਹੁਤ ਵੱਡਾ ਅਹੁਦਾ ਗਾ, ਜੇ ਨਹੀਂ ਕਰਨਗੇ ਤਾਂ ਕੁਝ ਵੀ ਨਹੀਂ ਹੈਗਾ। ਜਿਹਦੇ ਕਿ ਮੇਨ ਹੈਗੇ ਨੇ ਨਿਸ਼ਾਂਤ ਜੀ, ਤੁਸੀਂ ਜਾਣਦੇ ਹੋਵੋਗੇ ਨਿਸ਼ਾਂਤ ਜੀ, ਔਰ ਰਾਸ਼ਟਰੀ ਅਧਿਅਕਸ਼ ਨੇ ਸ਼ਿਵ ਜੋਸ਼ੀ ਜੀ, ਔਰ ਪੰਜਾਬ ਦੀ ਪ੍ਰਧਾਨ ਉਹਨਾਂ ਨੇ ਲਗਾਇਆ ਹੈ, ਕਿਉਂਕਿ ਮੈਂ ਆਲ ਪੰਜਾਬ ਦੇ ਵਿੱਚ ਜਾ ਕੇ ਆਪਣੀਆਂ ਮਹਿਲਾਵਾਂ, ਆਪਣੇ ਸਨਾਤਨ ਧਰਮ ਨੂੰ ਕਾਇਮ ਰੱਖਣ ਦੇ ਲਈ ਮੈਂ ਪੂਰੇ ਪੰਜਾਬ ਦੇ ਵਿੱਚ ਸਰਵੇ ਕਰਦੀ ਹਾਂ ਕਿ ਅਸੀਂ ਹਿੰਦੂ ਹਾਂ, ਅਸੀਂ ਆਪਣੇ ਧਰਮ ਦੇ ਵਾਸਤੇ ਲੜਨਾ, ਲੜਾਈ ਕਰਨੀ ਹੈ, ਗਊ ਰਕਸ਼ਾ ਕਰਨੀ ਹੈ। ਗਊਆਂ ਤੇ ਬਹੁਤ ਵੱਡਾ ਜ਼ੁਲਮ ਹੋ ਰਿਹਾ। ਸੋ ਇਸ ਲਈ ਮੈਂ ਇਹਨਾਂ ਨੂੰ ਚੁਣਿਆ ਕਿ ਇਹ ਬਹੁਤ ਹੀ ਵਧੀਆ ਹੋਣਹਾਰ ਲੇਡੀਜ਼ ਨੇ, ਅੱਛਾ ਕੰਮ ਕਰਦੇ ਨੇ ਜਾਨਵਰਾਂ ਦੇ ਲਈ ਵੀ, ਇਨਸਾਨਾਂ ਦੇ ਲਈ ਵੀ। ਮੈਂ ਉਮੀਦ ਕਰਦੀ ਹਾਂ ਕਿ ਇਹ ਤਨੋਂ ਮਨੋਂ ਗਊ ਰਕਸ਼ਾ ਕਰਨਗੇ ਔਰ ਜਿੱਥੇ ਵੀ ਜ਼ੁਲਮ ਹੋਊਗਾ, ਉੱਥੇ ਉਹਨਾਂ ਲੋਕਾਂ ਦੇ ਲਈ ਵੀ ਖੜਨਗੇ ਔਰ ਬੇਜ਼ੁਬਾਨਾਂ ਦੇ ਲਈ ਵੀ ਖੜਨਗੇ ਔਰ ਗਊ ਰਕਸ਼ਾ ਦੇ ਲਈ ਵੀ ਖੜਨਗੇ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਆਪਣੇ ਧਰਮ ਨੂੰ ਕਾਇਮ ਰੱਖਣ ਦੇ ਲਈ ਅੱਜ ਆਪਾਂ ਇੱਥੇ ਜਿੰਨੇ ਵੀ ਸਾਰੇ ਆਪਾਂ ਇਕੱਠੇ ਹੋਏ ਆ। ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਧਰਮ ਨੂੰ ਕਾਇਮ ਰੱਖਣ ਦੇ ਲਈ, ਗਊ ਰਕਸ਼ਾ ਦੇ ਕਰਨ ਦੇ ਲਈ ਲੜਨਾ, ਕਿਉਂਕਿ ਦੇਖੋ, ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਸਾਜਿਆ, ਸਾਨੂੰ ਹੱਥ ਦਿੱਤੇ ਆ, ਪੈਰ ਦਿੱਤੇ ਆ, ਪਰ ਬੇਜ਼ੁਬਾਨਾਂ ਨੂੰ ਨਹੀਂ ਦਿੱਤੇ। ਉਹ ਬੋਲ ਕੇ ਨਹੀਂ ਦੱਸ ਸਕਦੇ। ਉਹਨਾਂ ਦੀ ਭਾਸ਼ਾ ਸਿਰਫ ਉਹ ਹੀ ਬੰਦਾ ਸਮਝ ਸਕਦਾ ਜਿਹੜਾ ਉਹਨਾਂ ਨੂੰ ਪਿਆਰ ਕਰਦਾ। ਮੈਂ ਬਚਪਨ ਤੋਂ ਹੀ, ਮਤਲਬ ਵੀਹ ਤੋਂ ਪੱਚੀ ਸਾਲ ਹੋ ਗਏ ਹੋਣਗੇ, ਇਹਦੇ ਵਿੱਚ ਮੈਂ ਹੈਗੀ ਐਨੀਮਲ ਲਵਰ ਦੇ ਵਿੱਚ।
ਤੇ ਮੈਂ ਤੁਹਾਨੂੰ ਵੀ ਕਹਿੰਦੀ ਹਾਂ, ਜਿੱਥੇ ਵੀ ਕੋਈ ਜਾਨਵਰ ਜਾਂ ਗਊ ਕਿਤੇ ਵੀ ਤਕਲੀਫ ਦੇ ਵਿੱਚ ਹੈ, ਇੱਕ ਮੇਰੇ ਸਿਸਟਰ ਨੇ ਛੋਟੇ, ਇਹ ਜਦੋਂ ਮਾਰਨਿੰਗ ਦੇ ਵਿੱਚ ਜਾਂਦੇ ਨੇ ਸੈਰ ਕਰਨ ਦੇ ਲਈ ਤੇ ਮੈਨੂੰ ਉਹਨਾਂ ਦੀ ਕਾਲ ਆਉਂਦੀ, ਕਿਤੇ ਵੀ ਗਊ ਦੀ ਫੋਟੋ ਹੁੰਦੀ ਹੈ, ਕੋਈ ਪੈਰ ਗਲਿਆ, ਕੋਈ ਪੂਛ ਗਲੀ ਹੈ, ਕੋਈ ਕੰਨ 'ਚ ਕੀੜੇ ਪਏ ਆ, ਤੇ ਮੈਨੂੰ ਤੁਰੰਤ ਫੋਨ ਕਰਦੇ ਆ। ਉਸੇ ਟਾਈਮ ਇਲਾਜ ਹੁੰਦਾ ਰਾਣੀ, ਉਸੇ ਟਾਈਮ ਅਸੀਂ ਇਲਾਜ ਕਰਵਾਉਂਦੇ ਹਾਂ, ਅਸੀਂ ਆਪਣੀ ਟੀਮ ਭੇਜਦੇ ਹਾਂ। ਦੇਖੋ, ਉਹਨਾਂ ਨੇ ਬੋਲ ਕੇ ਨਹੀਂ ਦੱਸਣਾ ਹੈਗਾ। ਸੋ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੂੰ ਅਸੀਂ ਅੱਜ ਪੰਜਾਬ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਬਣਾ ਕੇ ਜਾ ਰਹੇ ਨੇ। ਇਹਨਾਂ ਤੁਸੀਂ ਹੈਲਪ ਕਰਨੀ ਆ, ਨਾਲ ਖੜਨਾ। ਅਗਰ ਕੋਈ ਕੇਸ ਥਾਣੇ ਦੇ ਵਿੱਚ ਆ, ਡਰਨ ਦੀ ਕੋਈ ਲੋੜ ਨਹੀਂ। ਸ਼ਿਵ ਸੈਨਾ ਹਿੰਦ ਕੋਈ ਛੋਟਾ ਵੱਡਾ ਅਹੁਦਾ ਨਹੀਂ ਹੈਗਾ, ਛੋਟਾ ਵੱਡਾ ਧਰਮ ਨਹੀਂ ਹੈਗਾ। ਤੁਸੀਂ ਆਪਣੇ ਲਈ ਲੜ ਸਕਦੇ ਆ, ਜਾਨਵਰਾਂ ਦੇ ਲਈ ਲੜ ਸਕਦੇ ਆ, ਗਊ ਦੇ ਲਈ ਲੜ ਸਕਦੇ ਆ। ਬਹੁਤ ਵੱਡੀ ਦੁਨੀਆ ਔਰ ਬੜੇ ਜ਼ੁਲਮੀ ਲੋਕ ਨੇ, ਪਰ ਆਪਾਂ ਜ਼ੁਲਮੀ ਲੋਕਾਂ ਦੇ ਵਿੱਚ ਨਹੀਂ ਆਉਣਾ। ਅੱਜ ਮੈਂ ਇਹਨਾਂ ਨੂੰ ਸਰੋਪਾ ਪਵਾ ਕੇ ਜ਼ਿਲ੍ਹੇ ਦੀ ਪ੍ਰਧਾਨ ਬਣਾ ਕੇ ਜਾਂਦੀ ਆ। ਜਿੰਨੇ ਵੀ ਸਾਰੇ ਮੈਂਬਰ ਨੇ, ਇਹਨਾਂ ਨਾਲ ਡਟ ਕੇ ਖੜਨਾ ਵਾ। ਜਿੰਨੇ ਵੀ ਮੈਂਬਰ ਨੇ, ਸਾਰੇ ਇੱਧਰ ਆ ਜਾਓ। ਜਿਹੜੇ ਮੈਂ- ਜਿਹੜੇ ਜਿਹੜੇ ਮੈਂਬਰ ਨੇ ਤੁਹਾਡੇ, ਉਹਨਾਂ ਨੂੰ ਵੀ ਬੁਲਾ ਲਓ। ਤੇ ਅੱਜ ਬੜੀ ਖੁਸ਼ੀ ਦੀ ਗੱਲ ਆ ਕਿਉਂਕਿ ਅਸੀਂ ਸਾਰੇ ਸਨਾਤਨੀ ਆ। ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਕੰਮ ਕਰਨਾ, ਡਟ ਕੇ ਕਰਨਾ।